ਆ ਜਾਓ, ਆ ਜਾਓ, ਆ ਜਾਓ ਬਾਈ। ਤੁਰਿਓ, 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 ਮਾੜਾ ਖਿੱਚ ਕੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਸੰਤ ਬਾਬਾ ਜੰਗੀਰ ਸਿੰਘ ਆਸ਼ਰਮ 'ਚ ਜਿਹੜਾ 35 ਲੜਕੀਆਂ ਦੇ ਵਿਆਹ ਪ੍ਰੋਗਰਾਮ ਜਿਹੜਾ। ਤੇ ਜਿਹੜੇ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤੇ ਵੀਡੀਓ ਨੂੰ ਜਰੂਰ ਹਾਈਪ ਕਰਿਆ ਜੀ। ਤੇ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਆਸ਼ਰਮ 'ਚ। ਇਹ ਹੈਗਾ ਜੀ ਸੰਤ ਬਾਬਾ ਜੰਗੀਰ ਸਿੰਘ ਆਸ਼ਰਮ ਤੇ ਅੱਜ ਆਪਾਂ ਇੱਥੇ ਪਹੁੰਚੇ ਹੋਏ ਆ। ਤੇ ਇੱਥੇ ਅੱਜ ਜਿਹੜੇ 35 ਲੜਕੀਆਂ ਦੇ ਵਿਆਹ ਕੀਤੇ ਜਾਣੇ ਆ, ਤੇ ਜਿਹੜੇ ਹਰ ਸਾਲ ਕੀਤੇ ਜਾਂਦੇ ਆ। ਬਾਬਾ ਜੀ ਦੀ 19ਵੀਂ ਬਰਸੀ ਆ ਤੇ ਸਿਕਿਉਰਿਟੀ ਗਾਰਡ ਦਾ ਜਿਹੜਾ ਬਹੁਤ ਯੋਗਦਾਨ ਰਹਿੰਦਾ ਤੇ ਹਰ ਸਾਲ ਤੇ ਦੁਕਾਨਾਂ ਲੱਗਦੀਆਂ ਬਹੁਤ, ਜਿਹੜਾ ਇੱਥੇ ਸੰਗਤ ਪਹੁੰਚਦੀ ਆ ਦੂਰ ਦਰਾਂਡੇ ਤੋਂ, ਲਗਭਗ ਆਲ ਪੰਜਾਬ, ਹਰਿਆਣਾ ਤੇ ਆਪਣਾ ਹਿਮਾਚਲ ਤੇ ਰਾਜਸਥਾਨ, ਇੱਥੋਂ ਵੀ ਦੂਰੋਂ ਦੂਰੋਂ ਜਿਹੜੀਆਂ ਜੋੜੀਆਂ ਦਾ ਇੱਥੇ ਵਿਆਹ ਕੀਤਾ ਜਾਂਦਾ ਵਾ। ਲਗਭਗ ਐਰਕਰ 51 ਕੁੜੀਆਂ ਦਾ ਜਿਹੜਾ ਟਾਰਗੇਟ ਮੰਨਿਆ ਸੀਗਾ ਤੇ ਪਰ ਉਹਨਾਂ ਦੇ ਵਿੱਚੋਂ ਕਈ ਜਿਹੜੇ ਹੜ੍ਹਾਂ ਦੇ ਵਿੱਚ ਕਈਆਂ ਦੇ ਘਰ ਆ ਗਏ, ਘਰ ਟੁੱਟ ਗਏ, ਉਹਨਾਂ ਨੇ ਕਈਆਂ ਨੇ ਵਿਚਾਰਿਆਂ ਨੇ ਵਿਆਹ ਜਿਹੜੇ ਕੈਂਸਲ ਕੀਤੇ ਆ। ਤੇ ਇਸੇ ਕਰਕੇ ਜਿਹੜੇ ਇਸ ਸਾਲ ਵੀ 35 ਲੜਕੀਆਂ ਦੇ ਵਿਆਹ ਜਿਹੜੇ ਕੀਤੇ ਜਾਣੇ ਆ। ਸਾਹਮਣੇ ਹੈਗਾ ਪੰਡਾਲ ਜੀ, ਜਿੱਥੇ ਆਪਣਾ ਪ੍ਰੋਗਰਾਮ ਸਾਰਾ ਹੋਣਾ ਵਾ। ਇਧਰਲੇ ਪਾਸੇ ਬਾਬੇ ਹੋਣੀ ਬੈਠੇ ਆ, ਜੇ ਕਿਸੇ ਨੇ ਸੇਵਾ ਕਰਾਉਣੀ ਹੈ ਇੱਥੇ ਕਰਵਾ ਸਕਦੇ ਬਾਬਿਆਂ ਕੋਲ। ਤੇ ਡੈਕੋਰੇਸ਼ਨ ਬਹੁਤ ਸੋਹਣੀ ਕੀਤੀ ਅੱਗੇ ਨਾਲੋਂ। ਆਹ ਸਾਹਮਣੇ ਜਿਹੜਾ ਪੰਡਾਲ ਸਜਾਇਆ ਹੋਇਆ ਵਾ ਤੇ ਇੱਥੇ ਚਰਨ ਕੁੰਡ ਬਣਾਇਆ ਹੋਇਆ ਵਾ ਤੇ ਗੇਟ ਬਣਿਆ ਹੋਇਆ ਵਾ। ਅੱਗੇ ਨਾਲੋਂ ਡੈਕੋਰੇਸ਼ਨ ਬਹੁਤ ਸੋਹਣੀ ਬਣਾਈ ਹੋਈ, ਬਹੁਤ ਜ਼ਿਆਦਾ ਸੋਹਣੀ ਕੀਤੀ ਹੋਈ ਆ। ਤੇ ਇੱਥੇ ਮੇਰੇ ਹਿਸਾਬ ਨਾਲ ਫੋਟੋਆਂ ਖਿੱਚਣ ਵਾਸਤੇ ਨਾ, ਜਿਵੇਂ ਜੋੜੀ ਨੇ ਕਿਸੇ ਨੇ ਆਉਣਾ, ਉਹ ਇੱਥੇ ਫੋਟੋਆਂ ਕਰਵਾ ਸਕਦਾ ਵਾ। ਤੇ ਸੰਗਤ ਵਾਸਤੇ ਪੱਖੇ, ਕੂਲਰ ਜਿਹੜੇ ਸਾਰੇ ਲਾਏ ਹੋਏ ਆ। ਆਪਾਂ ਸਮਾਨ ਤੁਹਾਨੂੰ ਬਾਅਦ ਚ ਵਿਖਾਉਣੇ ਆ, ਸਮਾਨ ਉਧਰਲੇ ਪਾਸੇ ਪਿਆ ਤੇ ਪਰ ਪਹਿਲਾਂ ਤੁਹਾਨੂੰ ਕਰਾਉਣੇ ਗੁਰੂ ਸਾਹਿਬ ਦੇ ਦਰਸ਼ਨ।
ਵੱਡੀਆਂ ਸਕਰੀਨਾਂ ਲੱਗੀਆਂ ਹੋਈਆਂ ਬਈ ਤਾਂ ਜੋ ਸਾਰਿਆਂ ਨੂੰ ਦਿਖ ਸਕੇ।
ਦੂਰੋਂ ਚੱਲ ਕੇ ਆਇਆ, ਦੂਰੋਂ ਚੱਲ ਕੇ।
ਇੱਧਰ ਬੈਠੇ ਨੇ ਬਾਬਾ ਜੀ। ਤੇ ਇੱਥੇ ਆਨੰਦ ਕਾਰਜ ਕਰਨੇ ਆ ਬਾਈ। ਤੇ ਇੱਧਰ ਬਾਈ ਹੋਣੇ ਖੜੇ ਆ ਜਿਹੜੇ ਸਟੂਡੀਓ ਵਾਲੇ, ਇਹਨਾਂ ਨੇ ਸਾਰਾ ਮੂਵੀ ਦਾ ਕੰਮ ਜਿਹੜਾ ਇਹ ਕਰਨਾ ਵਾ ਇਸ ਪ੍ਰੋਗਰਾਮ ਦਾ ਸਾਰੇ ਦਾ।
ਸ੍ਰੀ ਵਾਹਿਗੁਰੂ ਜੀ।
ਠੀਕ ਆ ਬਾਈ, ਓਕੇ ਓਕੇ, ਠੀਕ ਆ ਬਾਈ। ਤੇ ਇਧਰਲੇ ਪਾਸੇ ਸਮਾਨ ਪਿਆ ਵਾ ਤੇ ਇਹ ਆਪਾਂ ਤੁਹਾਨੂੰ ਸਮਾਨ ਦਿਖਾਉਣਾ ਸਾਰਾ। ਆਹ ਦੇਖੋ, ਜਿਹਦੇ ਵਿੱਚ ਕੁੜੀਆਂ ਨੂੰ ਦਿੱਤੇ ਜਾਣੇ ਆ ਪੱਖੇ, ਆਹ ਸੂਟ ਪਏ ਆ, ਪਰਾਤਾਂ ਪਈਆਂ, ਬਾਲਟੀਆਂ, ਪ੍ਰਿਸਾਂ ਤੇ ਪੇਟੀ, ਮੇਜ਼, ਸਾਰਾ ਕੁਝ। ਉਹਦੇ ਵਿੱਚ ਮਸ਼ੀਨ ਪਈ ਆ ਤੇ ਭੂਰੇ ਭਾਰੇ ਆ। ਤੇ ਇਧਰਲੇ ਪਾਸੇ ਵੀ ਬਾਈ ਜਿਹੜੇ ਸਮਾਨ ਪਿਆ ਵਾ, 35 ਕੁੜੀਆਂ ਦੇ ਵਿਆਹ ਅੱਜ ਜਿਹੜੇ, ਤੇ ਸੰਤ ਬਾਬਾ ਗੁਰਦੇਵ ਸਿੰਘ ਉਹਨਾਂ ਦੀ ਰਹਿਨੁਮਾਈ ਹੇਠ ਜਿਹੜਾ ਇਹ ਪ੍ਰੋਗਰਾਮ ਸਾਰਾ ਹਰ ਸਾਲ ਚੱਲਦਾ ਵਾ। ਤੇ ਇਧਰਲੇ ਪਾਸੇ ਬਾਈ ਲੰਗਰ ਹਾਲ ਆ, ਤੇ ਲੰਗਰ ਹਾਲ ਇਹ ਬਣਾਇਆ ਹੋਇਆ ਜਿਹੜੇ ਵਿਆਹ ਸ਼ਾਦੀ 'ਚ ਪਰਿਵਾਰਕ ਮੈਂਬਰ ਦੇ ਨਾਲ ਆਉਂਦੇ ਆ ਉਹਨਾਂ ਵਾਸਤੇ ਆ। ਇਹ ਜਿਹੜਾ ਪੰਗਤਾਂ ਦੇ ਵਿੱਚ ਪ੍ਰਸ਼ਾਦਾ ਜਿਹੜਾ ਪਾਣੀ ਛਕਾਇਆ ਜਾਂਦਾ ਵਾ। ਇਹਦੇ ਵਿੱਚ ਊਚ ਨੀਚ ਬਿਲਕੁਲ ਵੀ ਕਿਸੇ ਨਾਲ ਨਹੀਂ ਵੀ ਕੀਤੀ ਜਾਂਦੀ, ਕਿਉਂਕਿ ਸਾਰਾ ਪ੍ਰੋਗਰਾਮ ਜਿਹੜਾ A to Z ਆ ਸਾਰਿਆਂ ਲਈ ਸੇਮ ਆ, ਇੱਕੋ ਜਿਹਾ ਹੀ। ਬਹੁਤ ਲੰਮਾ ਜਿਹੜਾ ਇਹ ਹਾਲ ਬਣਾਇਆ ਹੋਇਆ ਵਾ ਤੇ ਇਹਦਾ ਪ੍ਰਬੰਧ ਜਿਹੜਾ ਬਹੁਤ ਵਧੀਆ ਤਰੀਕੇ ਨਾਲ ਕੀਤਾ ਜਾਂਦਾ ਵਾ। ਪਿਛਲੇ ਸਾਲ ਤਾਂ ਜ਼ਿਆਦਾ ਥੋੜਾ ਜਿਹਾ ਮੀਂਹ ਆ ਗਿਆ ਸੀਗਾ, ਥੋੜੀ ਗੜਬੜ ਹੋ ਗਈ ਸੀਗੀ, ਤੇ ਪਰ ਫਿਰ ਵੀ ਜਿਹੜੀ ਸੈਟਿੰਗ ਸਾਰੀ ਕਰ ਲਈ ਸੀਗੀ।
ਹੋਰ ਬਾਈ, ਤੇ ਬਾਈ ਦਾ ਇੱਥੇ ਸੇਵਾਦਾਰ ਇੱਥੇ ਡਿਊਟੀ ਲੱਗੀ ਆ। ਠੀਕ ਆ, ਤੁਹਾਡੀ ਵੀ ਇੱਥੇ ਜੀ। ਤੇ ਬਾਈ ਹੁਣਾਂ ਦੀ ਡਿਊਟੀ ਇੱਥੇ ਲੱਗੀ ਹੋਈ ਆ। ਇਹ ਜਿਹੜੇ ਆਪਣੇ ਪਰਿਵਾਰ ਨਾਲ ਆਉਂਦੇ ਉਹਨਾਂ ਦਾ?
ਇਹ ਹਾਂਜੀ, ਸਾਰਾ ਹੀ ਆ ਸੰਗਤ ਵਿੱਚ ਪਰਿਵਾਰ ਆ।
ਜਿਹੜਾ ਜਿਹੜਾ ਮਰਜ਼ੀ ਛਕ ਸਕਦਾ।
ਹਾਂਜੀ, ਜਿਹੜਾ ਮਰਜ਼ੀ ਉਧਰ ਜਿਹੜਾ ਉਹ ਜਿਵੇਂ ਦੋ ਜੋੜੀਆਂ ਵਾ, ਕੁੜੀ ਮੁੰਡਾ ਵਾ, ਤੇ ਉਹ
ਉਧਰ ਲੰਗਰ ਆਪਣਾ ਚੱਲਦਾ ਕਿ ਨਹੀਂ? ਨਹੀਂ, ਜਿਹੜਾ ਪੱਕੀ ਆਪਣਾ ਜਿੱਧਰ ਪ੍ਰਸ਼ਾਦਾ ਪਾਣੀ ਉਹ ਬੰਦ ਆ ਅੱਜ ਲੰਗਰ?
ਉਧਰ ਵੀ ਚਾਲੂ ਆ ਜੀ, ਉਧਰ ਵੀ ਚਾਲੂ ਆ, ਇੱਧਰ ਵੀ ਚਾਲੂ।
ਉਧਰ ਵੀ ਚਾਲੂ ਆ। ਅੱਛਾ, ਜਾਣੀ ਕਿ ਜ਼ਿਆਦਾ ਲੋਕ ਕਰਕੇ ਹਨਾ, ਸੰਗਤ ਕਰਕੇ।
ਹਾਂਜੀ, ਸਾਰਾ ਕਰਕੇ ਸਮਾਨ।
ਠੀਕ ਆ, ਠੀਕ ਆ ਜੀ। ਤੇ ਨੇ ਉਹ ਕੀ ਆਪਣਾ ਨਾਮ ਲੈਂਦੇ ਆ ਬਈ, ਉਧਰਲੇ ਪਾਸੇ ਵੀ ਜਿਹੜਾ ਲੰਗਰ ਚੱਲ ਰਿਹਾ ਵਾ ਤੇ ਇਧਰਲੇ ਪਾਸੇ ਵੀ ਲੰਗਰ ਚੱਲ ਰਿਹਾ, ਕਿਉਂਕਿ ਪਤਾ ਕੀ ਆ, ਕਿਉਂਕਿ ਸੰਗਤ ਜ਼ਿਆਦਾ ਆਉਂਦੀ ਹੈ ਤੇ ਫਿਰ ਕਹਾਣੀ ਜਿਹੜੀ ਲੋਟ ਨਹੀਂ ਆਉਂਦੀ। ਤੇ ਇਧਰਲੇ ਪਾਸੇ ਜਿਹੜੇ ਹਲਵਾਈ ਲੱਗੇ ਹੋਏ ਆ ਤੇ ਪਕੌੜੇ ਬਾਈ ਤਰ੍ਹਾਂ ਤਰ੍ਹਾਂ ਦੇ ਵੇਖੋ ਇਧਰਲੇ ਪਾਸੇ ਬਣੇ ਹੋਏ ਆ, ਸੇਵਾਦਾਰ ਜਿਹੜੇ ਸੇਵਾ ਕਰ ਰਹੇ ਆ। ਆ ਸਾਹਮਣੇ ਭਾਈ ਇਧਰ ਤੰਦੂਰ ਵਾਲੀਆਂ ਰੋਟੀਆਂ ਬਣਾਈ ਜਾਂਦਾ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਜੀ, ਤੇ ਇਧਰ ਮਾਈਆਂ ਬੀਬੀਆਂ ਸੇਵਾ ਕਰ ਰਹੇ ਪਰ ਆਪਣਾ ਭਾਂਡਿਆਂ ਦੀਆਂ। ਇੱਥੇ ਜੀ ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਨੇ ਇਹਨਾਂ ਨੇ ਜਿਹੜਾ ਛਬੀਲ ਲਾਈ ਹੋਈ ਆ ਪਾਣੀ ਦੀ, ਇਹ ਹਰ ਸਾਲ ਜਿਹੜੀ ਇਹ ਵੀ ਸੇਵਾ ਕਰਦੇ ਆ ਵੀਰ। ਇੱਥੇ ਸਾਹਮਣੇ ਗੁਰਦੁਆਰਾ ਸਾਹਿਬ ਆ। ਇੱਥੇ ਬਈ ਦੁਪਹਿਰ ਖਿੜੀ ਲਾਈ ਹੋਈ ਬਹੁਤ ਸੋਹਣੀ ਲੱਗਦੀ ਆ। ਤੇ ਇਧਰਲੇ ਪਾਸੇ ਵੀ ਬਲੱਡ ਬੈਂਕ ਤੇ ਇਧਰਲੇ ਪਾਸੇ ਆਪਣਾ ਬਲੱਡ ਬੈਂਕ ਵਾਲੇ ਆਏ ਹੋਏ ਹਨਾ ਵੀਰ, ਕਿੱਥੋਂ ਆਏ ਜੀ ਇਹ?
ਇਹ blood bank Shri Bala ji blood bank Kotkapura ਤੋਂ ਹੈ।
ਕੋਟਕਪੂਰਾ ਤੋਂ।
ਲੋਕ ਭਲਾਈ ਆਰਮੀ ਗਰੁੱਪ ਸਮਾਜਿਕ ਚੇਤਨਾ ਚੈਰੀਟੇਬਲ ਸੁਸਾਇਟੀ ਪਿੰਡ ਕੋਟਕਪੂਰ ਕਲਾਂ। ਸੋ ਅੱਜ ਇੱਥੇ ਜਿਹੜੀ ਸੇਵਾਦਾਰਾਂ ਵੱਲੋਂ ਜਲ ਦੀ ਸੇਵਾ ਲਈ ਗਈ ਆ ਤੇ ਨਾਲ ਖੂਨਦਾਨ ਕੈਂਪ ਲਾਇਆ ਗਿਆ। ਤੇ ਇਹ ਹਰ ਸਾਲ ਜਿਹੜਾ ਸਮਾਗਮ ਹੁੰਦਾ ਮਹਾਂਪੁਰਸ਼ਾਂ ਦੀ ਜਿਹੜੀ ਯਾਦ ਨੂੰ ਸਮਰਪਿਤ, ਇਸ ਵਾਰ ਵੀ ਜਿਹੜੀ ਸੰਤ ਬਾਬਾ ਜੰਗੀਰ ਸਿੰਘ ਜੀ ਮਹਾਰਾਜ ਉਹਨਾਂ ਦੀ 19ਵੀਂ ਵਰਸ਼ੀ ਨੂੰ ਸਮਰਪਿਤ ਜਿਹੜਾ ਮਹਾਨ ਕੰਨਿਆਦਾਨ ਜਿਹੜਾ ਯੱਗ ਹੋ ਰਿਹਾ, ਜਿਹਦੇ ਵਿੱਚ 51 ਲੜਕੀਆਂ ਦੇ ਜਿਹੜੇ ਆ ਉਹ ਵਿਆਹ ਕੀਤੇ ਜਾ ਰਹੇ ਆ ਤੇ ਨਾਲ ਦੀ ਨਾਲ ਲੋਕ ਭਲਾਈ ਦੇ ਕਾਰਜ ਆ ਜਿਹੜੇ ਉਹ ਵੀ ਚੱਲ ਰਹੇ ਆ। ਸੋ ਅਸੀਂ ਵਧਾਈ ਦਿੰਦੇ ਆ ਮਹਾਂਪੁਰਸ਼ ਸੰਤ ਬਾਬਾ ਗੁਰਦੇਵ ਸਿੰਘ ਜੀ, ਉਹਨਾਂ ਦੇ ਬੇਟੇ ਭਾਈ ਸਤਨਾਮ ਸਿੰਘ ਜੀ, ਜਿਹੜੇ ਇਸ ਨਗਰ ਦੇ ਵਿੱਚ ਐਡਾ ਵੱਡਾ ਉਦਮ ਤੇ ਜਿਹੜਾ ਉਪਰਾਲਾ ਕਰਦੇ ਆ। ਇਲਾਕੇ ਦੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੁੰਦੀਆਂ।
ਅਸੀਂ ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਸਾਡੇ ਵੀ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਚੰਗੇ ਕਾਰਜ ਹੁੰਦੇ ਆ। ਬਹੁਤ ਬਹੁਤ ਧੰਨਵਾਦ।
ਤੇ ਇਧਰਲੇ ਪਾਸੇ ਜਿਨ੍ਹਾਂ ਸੇਵਾਦਾਰਾਂ ਨੇ ਬਲੱਡ ਦੀ ਜਿਹੜੀ ਸੇਵਾ ਕਰਾਉਣੀ ਆ, ਉਹ ਵੀਰ ਇੱਥੇ ਸੇਵਾ ਕਰਵਾ ਰਹੇ ਆ ਸਾਹਮਣੇ। ਤੇ ਵਿਸ਼ਾਲ ਖੂਨਦਾਨ ਕੈਂਪ 26 ਸਤੰਬਰ 2025 ਦਿਨ ਸ਼ੁੱਕਰਵਾਰ ਅੱਜ ਕਰਵਾਇਆ ਬਾਈ ਤੁਸੀਂ? ਠੀਕ ਆ। ਇਹਨਾਂ ਬਾਈਆਂ ਨੇ ਜਿਹੜਾ ਬਲੱਡ ਦੀ ਸੇਵਾ ਕਰਵਾਈ ਆ। ਲਾੜੇ ਹੋਣੀ ਜਿਹੜੇ ਵਿਆਹ ਵਾਲੇ ਮੁੰਡੇ ਹੁਣ ਪਹੁੰਚਣੇ ਉਹ ਸ਼ੁਰੂ ਹੋ ਗਏ ਆ। ਹੁਣ ਇੱਥੇ ਨਾਮ ਬੋਲ ਕੇ ਤੇ ਲਾਈਨ ਬਾਅਦ ਉਹਨਾਂ ਨੂੰ ਬਿਠਾਇਆ ਜਾਊਗਾ ਜਿੰਨੇ ਵੀ ਆਏ ਆ ਵਿਆਹ ਵਾਲੇ ਜੋੜੇ।
ਨੰਬਰ 5 ਗੋਪੀ ਸਿੰਘ ਹਰਬੰਸ ਸਿੰਘ।
ਇਧਰਲੇ ਪਾਸੇ ਵੀ ਜਿੰਨੇ ਵੀ ਵਿਆਹ ਵਾਲੇ ਮੁੰਡੇ ਕੁੜੀ ਆਏ ਆ, ਉਹਨਾਂ ਵਾਸਤੇ ਜਿਹੜਾ ਟੈਂਟ ਲੱਗਾ ਹੋਇਆ, ਖਾਣ ਪੀਣ ਦਾ ਸਮਾਨ ਜਿਹੜਾ ਇਹ ਸਾਈਡ ਲਾਇਆ ਹੋਇਆ ਵਾ, ਜਿਹਦੇ ਵਿੱਚ ਸਾਰਾ ਸਮਾਨ ਰਸਗੁੱਲੇ, ਗੁਲਾਬ ਜਾਮਣਾ, ਪਕੌੜੇ। ਤੇ ਇੱਧਰ ਹੈਗਾ ਜਿਹੜਾ ਬਾਬਿਆਂ ਦਾ ਰਹਿਣ ਬਸੇਰਾ। ਹੁਣ ਜੋੜੀਆਂ ਨੂੰ ਲੈ ਕੇ ਜਾਣਾ ਆਨੰਦ ਕਾਰਜ ਵਾਲੀ ਜਗ੍ਹਾ ਤੇ, ਤੇ ਲਾਈਨ ਵਾਰ ਲੈ ਕੇ ਚੱਲਾਂਗੇ ਤੇ ਉਸੇ ਹਿਸਾਬ ਨਾਲ ਜਿਹੜਾ ਉੱਥੇ ਲਾਈਨਾਂ 'ਚ ਬਿਠਾਵਾਂਗੇ ਆਪਾਂ ਉਹਨਾਂ ਨੂੰ। ਆ ਹੌਲੀ ਹੌਲੀ ਗਾਂਹ ਨੂੰ ਅੱਗੇ ਨੂੰ ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ ਮਾੜਾ ਜਿਹਾ। ਆ ਜਾਓ, ਆ ਜਾਓ, ਆ ਜਾਓ ਬਾਈ, ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ, ਤੁਰਿਆ ਆਓ ਮਾੜਾ ਖਿੱਚ ਕੇ।
ਘਰ ਬਾਰ ਛੱਡ ਆ ਗਿਆ, ਮੈਨੂੰ ਮਾਂ ਮਤਰੇਈ ਨੇ ਮਾਰਿਆ ਮੈਂ ਘਰ।
ਮੈਨੂੰ ਮਾਂ ਮਤਰੇਈ ਨੇ ਮਾਰਿਆ, ਮੈਂ ਘਰ ਬਾਰ ਛੱਡ ਆ ਗਿਆ।
ਅਸੀਂ ਵੀ ਦਿੱਲੀ ਪਹੁੰਚਣਾ ਇਸ ਅੱਜ ਰਾਤ ਨੂੰ। ਸੋ ਗੁਰੂ ਕਿਰਪਾ ਕਰੇ। ਇੱਕ ਮੈਂਬਰ ਨੇ ਆ ਕੇ ਸਿਹਰਾ ਲੈ ਕੇ ਚਲੇ ਜਾਣਾ ਹੈ। ਵਾਹਿਗੁਰੂ। ਅਸੀਂ ਫਿਰ ਨਾਲ ਨਾਲ ਆਨੰਦ ਕਾਰਜ ਸ਼ੁਰੂ ਕਰਾਵਾਂਗੇ। ਗੁਰੂ ਨਾਨਕ ਸਤਿਗੁਰ ਤੁੱਕਾ, ਗੁਰੂ ਨਾਨਕ ਸਤਿਗੁਰ ਤੁੱਕਾ, ਸੱਚੇ ਕਾਜ ਸੁਹੇਲੜੇ ਕੀਏ। ਉਸ ਤੋਂ ਸਾਰ ਆਨੰਦ ਕਾਰਜ ਕਰਾਉਂਦੇ ਨੇ। ਆਓ ਹੁਣ ਆਪਾਂ ਪਹਿਲਾਂ ਕੀਤਾ ਲੋੜੀਏ ਕੰਮ ਚੱਲ। ਕੀਤਾ ਲੋੜੀਐ ਕੰਮ, ਕੀਤਾ ਲੋੜੀਐ ਕੰਮ, ਸੋ ਹਰ ਪੈ ਆਖੀਐ
ਮਹਾਰਾਜ,
ਸੋ ਹਰ ਪੈ ਆਖੀਐ।
ਸੀਤਲ ਹੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ।
ਇਸੇ ਤਰ੍ਹਾਂ ਵਾਰੀ ਵਾਰੀ।
ਇੱਧਰ, ਇੱਧਰ।
ਦੂਜੇ ਦੇਉ
ਭਗਵੰਤ।
ਸਗਲ ਸਮਗਰੀ ਤੁਮਰੈ
ਕਰਤਾਰੀ
ਤੇ ਹੋਏ। ਤੁਮਰੀ ਗਤ ਮਿਤ ਵਾਸ ਸਵਾਸ ਨਾਮ ਜਪੇ। ਦੂਰੋਂ ਨੇੜਿਓਂ ਸੰਗਤਾਂ ਚੱਲ ਕੇ ਆਪ ਜੀ ਦੇ ਹਜ਼ੂਰੀ ਵਿੱਚ ਪਹੁੰਚੀਆਂ ਨੇ। ਸਭ ਸੰਗਤ ਦੀ ਹਾਜ਼ਰੀ ਪ੍ਰਵਾਨ ਕਰਨੀ। ਜਿਨ੍ਹਾਂ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕੀਤੀ ਹੈ, ਤਨ ਕਰਕੇ, ਮਨ ਕਰਕੇ, ਧਨ ਕਰਕੇ ਯੋਗਦਾਨ ਪਾਇਆ ਕੰਨਿਆ ਜੱਗ ਦੇ ਵਿੱਚ, ਆਪ ਜੀ ਨੇ ਕਿਰਪਾ ਕਰਨੀ। ਬਿਨ ਬੋਲਿਆ ਸਭ ਕਿਛ ਜਾਣਦਾ, ਕਿਸੇ ਅੱਗੇ ਕੀਜੈ ਅਰਦਾਸ। ਮਾਨ ਵੀ ਤੇ ਆਸ਼ੀਰਵਾਦ, ਕਿਉਂਕਿ ਮਾਪਿਆਂ ਦੀਆਂ ਅਸੀਸਾਂ ਹੁੰਦੀਆਂ ਨੇ ਤੇ ਮਹਾਂਪੁਰਸ਼ ਅਸੀਸਾਂ ਦੇ ਦੇ ਕੇ ਤੋਰਦੇ ਨੇ। ਤੇ ਨਾਲ ਹੀ ਮੈਂ ਭੈਣਾਂ ਨੂੰ ਬੇਨਤੀ ਕਰਾਂ, ਜੱਸੀ ਤੇ ਸਿਮਰਨ ਜੋ ਆਓ ਦੋਵੇਂ ਜਣੇ ਵੀ ਪਹੁੰਚਦੇ, ਇਹਨਾਂ ਦਾ ਵੀ ਧੰਨਵਾਦ। ਸਾਡੇ ਵੀਰ ਰੋਸ਼ਨ ਸਾਊਂਡ ਤਲਵੰਡੀ ਭਾਈ, ਜੋ ਇਹਨਾਂ ਦਾ ਬਹੁਤ ਧੰਨਵਾਦ, ਬਹੁਤ ਵਧੀਆ ਸਾਊਂਡ, ਸੰਗਤ ਦਾ ਧੰਨਵਾਦ। ਤੇ ਜਿਨ੍ਹਾਂ ਨੇ ਆਪਣੀਆਂ ਕਮਾਈਆਂ ਚੋਂ ਦਸਵੰਧ ਕੱਢ ਕੇ ਥੋੜੇ ਤੋਂ ਥੋੜੇ ਕੀ ਅਰਦਾਸ। ਸਤਿਗੁਰੂ ਦਿਲਾਂ ਦੀਆਂ ਜਾਣਦੇ ਨੇ ਮਾਲਕ, ਸਾਰਿਆਂ ਦੀ ਸੇਵਾ ਸਾਹਿਬ ਤੋਂ ਸੇਵਾ ਲਿਖਦੇ ਰਹੋ, ਕਾਰਜ ਰਾਸ ਕਰਨ ਗੁਰਮਤਿ ਅਨੁਸਾਰ ਸਤਿਗੁਰੂ ਆਸਾਂ ਪੂਰੀਆਂ ਕਰਨ। ਸਾਡੇ ਵੀਰ ਲਾਈਵ ਇਹ ਪ੍ਰੋਗਰਾਮ ਚਲਾ ਰਹੇ ਨੇ NVI Nanak sir, ਜੋ ਇਹਨਾਂ ਦਾ ਵੀ ਬੜੀ ਦੂਰ ਤੱਕ ਨਾਂ ਹੈ। ਤੇ ਗੁਰੂ ਕੇ ਪਿਆਰਿਓ, ਅੱਜ ਜਿੰਨਾ ਵੀ ਆਪਣਾ ਪ੍ਰੋਗਰਾਮ ਹੈ ਸਾਰਿਆਂ ਗੁਰਦੇਵ ਸਿੰਘ ਜੀ, ਬਾਬਾ ਮਨਮੋਹਨ ਸਿੰਘ ਜੀ ਬਾਹਰ ਵਾਲੇ ਬੱਚਿਆਂ ਨੂੰ ਆਸ਼ੀਰਵਾਦ ਦੇ ਰਹੇ ਨੇ, ਅਸੀਸਾਂ ਦੇ ਰਹੇ ਨੇ। ਸੋਹਣਿਆ।
ਬਾਣ ਸਾਂਝੀ ਇਸ ਗੱਲ ਦੇ, ਖੇੜੇ ਖੁਸ਼ੀਆਂ ਪਏ ਮਨਾਉਂਦੇ, ਬਾਣ ਸਾਂਝੀ ਇਸ।
ਸਮਾਪਤੀ ਹੋ ਗਈ ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬਾਜ਼ਾਰ। ਹੋਰ ਬਾਈ ਜੀ ਠੀਕ ਠਾਕ ਜੀ? ਤੇ ਬਾਹਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ। ਇੱਥੇ ਹੁਣ ਜਿਵੇਂ ਜਿਵੇਂ ਸਾਲ ਬੀਤਦੇ ਜਾਂਦੇ ਆ ਤੇ ਸੰਗਤ ਦਾ ਆਉਣਾ ਜਾਣਾ ਬਹੁਤ ਵੱਧਦਾ ਜਾਂਦਾ ਗਾ, ਸੰਗਤ ਬਹੁਤ ਨਾਲ ਜੁੜ ਰਹੀ ਆ। ਇਧਰਲੇ ਪਾਸੇ ਪਾਰਕਿੰਗ ਬਣੀ ਹੋਈ ਆ ਨਾਲ ਹੀ, ਤੇ ਉੱਥੇ ਗੱਡੀਆਂ ਲਾਈਆਂ ਸਾਰੀਆਂ। ਤੇ ਇਧਰਲੇ ਪਾਸੇ ਦੁਕਾਨਾਂ ਲੱਗੀਆਂ ਹੋਈਆਂ ਤੇ ਮੇਲੇ ਵਾਲਾ ਹਿਸਾਬ ਬਣਦਾ ਜਾਂਦਾ ਵਾ। ਤੇ ਬਈ ਕਿਉਂਕਿ ਪਤਾ ਵੀ ਇਕੱਠ ਜ਼ਿਆਦਾ ਹੁੰਦੇ ਤੇ ਚਲੋ ਇੱਥੇ ਵੀ ਇਹਨਾਂ ਦਾ ਜਿਹੜਾ ਦਿਨ ਪੱਕਾ ਬਾਈਆਂ ਦਾ ਲਿਖਿਆ ਹੋਇਆ ਬਈ, ਤੇ ਇੱਥੇ ਇਹ ਜਿਹੜਾ ਆਉਂਦੇ ਹਰ ਸਾਲ।
ਵਾਹਿਗੁਰੂ। ਜੋ ਸਾਡੇ ਵੀਰ ਐਲਸੀਡੀ ਦੀ ਸੇਵਾ ਕਰ ਰਹੇ ਨੇ, ਉਹ ਵੀ ਭਾਈ ਬਿਲਕੁਲ
ਇੱਧਰਲੇ ਪਾਸੇ ਵੀ ਜਿਹੜਾ ਇੱਕ ਵਾਹਨ ਖੁੱਲ੍ਹਾ ਛੱਡਿਆ ਹੋਇਆ ਤੇ ਇੱਥੇ ਵੀ ਪਾਰਕਿੰਗ ਆ ਤੇ ਸਾਹਮਣੇ ਦੂਜੇ ਪਾਸੇ ਵੀ ਪਾਰਕਿੰਗ ਹੈਗੀ ਆ ਤੇ ਇੱਧਰਲੇ ਪਾਸੇ ਵੀ ਜਿਹੜੀ ਹੈ ਸਾਰੀ ਪਾਰਕਿੰਗ ਛੱਡੀ ਹੋਈ ਗੱਡੀਆਂ ਵਾਸਤੇ, ਕਿਉਂਕਿ ਗੱਡਖਾਨਾ ਜਿਹੜਾ ਰਾਹ ਦੇ ਵਿੱਚ ਲੋਟ ਨਹੀਂ ਆਉਂਦਾ ਗਾ। ਇੱਥੇ ਆਪਣੇ ਵੀਡੀਓ ਦੀ ਜਿਹੜੀ ਸਮਾਪਤੀ ਆ ਤੇ ਆਪਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਨਾਲ ਫੇਰ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।